ਕਰ ਰਹੇ ਹੈਗੇ, ਧੰਨਵਾਦ ਇਹਨਾਂ ਦਾ। ਤੇ ਦੂਸਰੇ ਜਿਹੜੇ ਆਪਾਂ ਡਿਸਕਸ ਕਰ ਰਹੇ ਹਾਂ ਕਿ ਆਪਾਂ ਕਿੰਨੇ ਸਾਧਨ ਪਿੰਡਾਂ 'ਚ ਲੈ ਕੇ ਜਾਣੇ ਆ, ਉਹ ਆਪਣੇ ਆਪਣੇ ਪਿੰਡਾਂ ਜਿਹੜੇ ਆਗੂ ਬੈਠੇ ਆ, ਉਹ ਡਿਸਕਸ ਕਰਕੇ ਉਹਨੂੰ ਜ਼ਿਆਦਾ ਲੰਬਾ ਨਾ ਪਾਈਏ। ਪਾਤੜਾਂ ਦੀ ਗੱਲ ਆ ਗਈ, ਰਘਵੀਰ ਸਿੰਘ ਹੋਰਾਂ ਦੀ ਗੱਲ ਆ ਗਈ, ਨਿਆਲ ਪਿੰਡ ਦੀ, ਦਿਦਨਾ ਦੀ ਆ ਗਈ ਆ, ਹਰਿਆਊ ਵਾਲੇ ਬੈਠੇ ਆ, ਚੁਨਾਗਰਾ ਬੈਠੇ ਆ, ਖੰਗ ਬੈਠੇ ਆ, ਇਹ ਆਪਣੇ ਪਿੰਡਾਂ ਦੀ ਮਤਲਬ ਕਿ ਰਾਏ ਕਰਕੇ ਉਹ ਜਿਹੜੇ ਸਾਧਨ ਆ ਉਹ ਨੋਟ ਕਰਾਓ। ਜਿਹੜੀ ਪ੍ਰਧਾਨ ਜੀ ਨੇ ਗੱਲ ਕਹੀ ਆ ਕਿ ਜਿੰਨੇ ਆਪਾਂ ਲਿਖਾ ਕੇ ਜਾਵਾਂਗੇ, ਇਹ ਨਾ ਹੋਵੇ, ਕਈ ਵਾਰ ਹੋ ਜਾਂਦੀ ਹੈ ਗੱਲ ਵੀ ਆਪਾਂ ਕਹਿ ਕੁਝ ਹੋਰ ਜਾਂਦੇ ਆ, ਬਾਅਦ 'ਚ ਉਹ ਉਸ ਤਰ੍ਹਾਂ ਹੁੰਦਾ ਨਹੀਂ ਹੈਗਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਕਿਰਤੀ ਕਿਸਾਨ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਆ। ਇਸ ਮੀਟਿੰਗ ਦੇ ਵਿੱਚ ਕੀ ਕੀ ਏਜੰਡੇ ਆ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਲੈਂਡ ਪੂਲਿੰਗ ਦਾ ਖਾਸ ਜਿਹੜਾ ਮੁੱਦਾ ਇਹਨਾਂ ਕਿਸਾਨ ਜਥੇਬੰਦੀਆਂ ਨੇ ਚੱਕਿਆ ਹੋਇਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਹੜੱਪਣ ਵਾਸਤੇ ਉਹਨਾਂ ਸਿਲਸਿਲਾ ਚਲਾਇਆ ਹੋਇਆ ਹੈ ਔਰ ਹਾਲਾਂਕਿ ਬੈਕਫੁੱਟ ਤੇ ਪਹੁੰਚ ਗਈ ਹੈ ਪੰਜਾਬ ਸਰਕਾਰ, ਕਿਉਂਕਿ ਉਹਨਾਂ ਨੇ ਕੇਸ ਵਾਪਸ ਲੈ ਲਿਆ। ਪਰ ਅੱਜ ਪੁੱਛਦੇ ਇਹਨਾਂ ਨੂੰ ਕਿਸ ਤਰ੍ਹਾਂ ਦੀ ਮੀਟਿੰਗ ਦਾ ਕੀ ਏਜੰਡਾ ਹੈ ਔਰ ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਅੱਜ ਮੁੱਦੇ ਸੀਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਮੀਟਿੰਗ ਦਾ ਕੀ ਮੁੱਦਾ ਸੀ?
ਅੱਜ ਮੀਟਿੰਗ ਜਿਹੜੀ ਹੈ ਸਾਡੀ ਪਾਤੜਾਂ ਬਲਾਕ ਦੀ ਬਦਮੀ ਹੈਗੀ ਆ, ਜਿਹਨੂੰ ਅਸੀਂ ਕਨਵੈਨਸ਼ਨ ਦਾ ਰੂਪ ਦਿੱਤਾ। ਇਹਦੇ 'ਚ ਮੁੱਖ ਏਜੰਡਾ ਸਾਡਾ ਸੀਗਾ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ 24 ਅਗਸਤ ਦੀ ਸਮਰਾਲਾ ਰੈਲੀ 'ਚ ਜਾਣਾ, ਲੇਕਿਨ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਦਬਾਅ ਦੇ ਨਾਲ ਸਰਕਾਰ ਨੇ ਉਸ ਨੀਤੀ ਨੂੰ ਰੱਦ ਕਰ ਲਿਆ ਤੇ ਵਾਪਸ ਕਰ ਲਈ ਆ। ਲੇਕਿਨ ਸਾਡੇ ਕਿਸਾਨਾਂ ਦੇ ਬਾਕੀ ਦੇ ਮਾਮਲੇ ਜਿਹੜੇ ਆ ਉਹ ਉਸੇ ਤਰ੍ਹਾਂ ਹੈਗੇ ਆ, ਜਿਨ੍ਹਾਂ ਦਾ ਸਾਡਾ ਰੋਸ ਪ੍ਰੋਟੈਸਟ ਜਿਹੜਾ ਜਾਰੀ ਰਹਿਣਾ। ਸੋ 24 ਅਗਸਤ ਨੂੰ ਅਸੀਂ ਰੈਲੀ ਦੇ ਵਿੱਚ ਜਿੱਤ ਰੈਲੀ ਮਨਾਉਂਦੇ ਹੋਏ ਕਿਸਾਨਾਂ ਦੇ ਲਈ ਜਿਹੜੀ ਹੈ ਐਮਐਸਪੀ ਔਰ ਕਿਸਾਨਾਂ ਦੇ ਕਰਜ਼ੇ ਦੇ ਉੱਤੇ ਲੀਕ ਤੇ ਨਾਲ ਦੀ ਨਾਲ ਕਿਸਾਨਾਂ ਦੇ ਜਿਹੜੇ ਮੀਟਰ ਲਾਏ ਜਾ ਰਹੇ ਆ ਲੋਕਾਂ ਦੇ ਸਮਾਰਟ ਮੀਟਰ, ਸਾਡੇ ਨਾਲ ਉਹ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਨਹੀਂ ਲਾਵਾਂਗੇ, ਤੁਹਾਡੀ ਰਾਏ ਕਰਾਂਗੇ। ਲੇਕਿਨ ਕੇਂਦਰ ਸਰਕਾਰ ਤੇ ਨਾਲ ਦੀ ਨਾਲ ਪੰਜਾਬ ਸਰਕਾਰ, ਵੈਸੇ ਤਾਂ ਅਸੀਂ ਇਹਨਾਂ ਨੂੰ ਸਰਕਾਰਾਂ ਨਹੀਂ ਕਵਾਂਗੇ, ਇਹ ਕਾਰਪੋਰੇਟਸ ਦੇ ਕੰਟਰੈਕਟਰ ਹੈ, ਕੋਈ ਸਰਕਾਰ ਨਹੀਂ ਹੈਗੀ ਇੱਥੇ। ਇਹ ਸਾਰੇ ਪਰਦੇ ਦੇ ਅੰਦਰ ਆਪਦਾ ਤੈਅ ਕਰਕੇ ਤੇ ਉਹ ਕੁਛ ਕਰਦੇ ਆ ਤੇ ਬਾਹਰ ਇਹ ਹੋਰ ਗਰੰਟੀਆਂ ਬੋਲਦੇ ਆ, ਭਾਸ਼ਣ ਦਿੰਦੇ ਆ ਤੇ ਚੋਣ ਮੈਨੀਫੈਸਟੋ ਜਾਰੀ ਕਰਦੇ ਆ। ਸੋ ਲੋਕਾਂ ਨਾਲ ਹਮੇਸ਼ਾ ਇਹ ਧੋਖਾ ਕਰਦੇ ਹੈਗੇ ਆ। ਇਸ ਕਰਕੇ ਇਸ ਕਿਸਮ ਦੀਆਂ ਕਿਸਾਨਾਂ ਦੇ ਨਾਲ ਨਾਲ ਜਿਹੜੀਆਂ ਆਮ ਲੋਕਾਂ ਦੀਆਂ ਮੰਗਾਂ ਹੈਗੀਆਂ, ਉਹਦੇ 'ਚ ਅਮਨ ਕਾਨੂੰਨ ਹੈਗਾ, ਲੋਕਾਂ ਦੀਆਂ ਸੁੱਖ ਸਹੂਲਤਾਂ ਦੇ ਮਾਮਲੇ ਹੈਗੇ ਆ ਤੇ ਜਾਂ ਡੀਏਪੀ ਖਾਦ ਦੀ ਸ਼ਾਰਟੇਜ ਹੈਗੀ ਆ ਤੇ ਜਾਂ ਦਫ਼ਤਰਾਂ ਦੇ ਵਿੱਚ ਜਿਹੜੀ ਹੈਗੀ ਕਰਪਸ਼ਨ ਹੈ, ਇਹ ਸਾਰਾ ਕੁਛ ਰਲ ਮਿਲ ਕੇ ਅਸੀਂ ਕਿਸਾਨਾਂ ਦੇ ਨਾਲ ਨਾਲ ਆਮ ਲੋਕਾਂ ਦੀਆਂ ਮੰਗਾਂ ਜੋੜ ਕੇ ਜਿਹੜੀ ਹੈ ਉਹ ਰੈਲੀ ਕਰਨੀ ਹੈ ਤੇ ਉਹਦੀ ਅੱਜ ਤਿਆਰੀ ਕਰ ਰਹੇ ਹਾਂ।
ਕਿੰਨੀਆਂ ਕੁ ਬੱਸਾਂ ਇਸ ਇਲਾਕੇ ਦੇ ਵਿੱਚੋਂ ਜਾਣਗੀਆਂ ਔਰ ਜਿਹੜੀਆਂ ਕਿਹੜੀ ਕਿਹੜੀ ਹੋਰ ਜਥੇਬੰਦੀ ਤੁਹਾਡੇ ਨਾਲ ਇਸ ਵਕਤ ਸੰਪਰਕ 'ਚ ਹੈ? ਕਿਉਂਕਿ ਮੁੱਦੇ ਕਈ ਆ ਕਿਸਾਨਾਂ ਦੇ ਔਰ ਵੱਖ-ਵੱਖ ਜਥੇਬੰਦੀਆਂ ਏ, ਲੇਕਿਨ ਮੁੱਦਾ ਇੱਕੋ ਹੀ ਹੁੰਦਾ ਹੈ ਕਿ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਿੱਤਰਨਾ। ਸਾਰੀਆਂ ਜਥੇਬੰਦੀਆਂ ਕਿਹੜੀ ਕਿਹੜੀ ਹੋਰ ਨਾਲ?
ਦੇਖੋ, ਸੰਯੁਕਤ ਮੋਰਚੇ ਦੇ ਵਿੱਚ 36 ਤੋਂ ਵੱਧ ਜਥੇਬੰਦੀਆਂ ਹੈਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਜਾਣਗੀਆਂ, ਕਿਉਂਕਿ ਇਹ ਪ੍ਰੋਗਰਾਮ ਹੀ ਸੰਯੁਕਤ ਕਿਸਾਨ ਮੋਰਚੇ ਦਾ ਹੈਗਾ। ਤੋ ਜਿੰਨੀਆਂ ਉਸ ਮੋਰਚੇ ਦੇ ਅੰਦਰ ਜਥੇਬੰਦੀਆਂ ਨੇ, ਸਾਰੀਆਂ ਨੇ ਜਾਣਾ ਅਤੇ ਜਿੰਨੇ ਸਮੁੱਚੇ ਕਿਸਾਨੀ ਦੇ ਮਸਲੇ ਆ ਅਤੇ ਲੋਕਾਂ ਦੇ ਮਸਲੇ ਆ, ਉਹ ਸਾਰਿਆਂ ਦੇ ਲਈ ਇਹ ਪ੍ਰੋਟੈਸਟ ਕਰਨਾ ਹੈ।
ਕਾਫੀ ਮੁੱਦੇ ਹੁੰਦੇ ਆ, ਕਿਉਂਕਿ ਇਹ ਸਨ ਜ਼ਿਲ੍ਹਾ ਪ੍ਰਧਾਨ ਜਿਹੜੇ ਕਿ ਜਥੇਬੰਦੀ ਦੇ, ਕਿਸਾਨ ਜਥੇਬੰਦੀ ਦੇ। ਕਿਸ ਤਰ੍ਹਾਂ ਦੇ ਹੋਰ ਮੁੱਦੇ ਰਹਿਣਗੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਕਿ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਰੁਝਾਨ ਹੈ? ਸ਼ਾਇਦ ਤੁਸੀਂ ਹੋ ਸਕਦਾ ਕਾਫੀ ਪਿੰਡਾਂ ਦੇ ਵਿੱਚ ਹੁਣ ਤੱਕ ਪਹੁੰਚੇ ਹੋਵੋਗੇ।
ਬਿਲਕੁਲ ਜੀ, ਜੋ ਪ੍ਰਧਾਨ ਜੀ ਨੇ ਦੱਸਿਆ, ਅੱਜ ਦੀ ਸਾਡੀ ਜਿਹੜੀ ਇਹ ਕਨਵੈਨਸ਼ਨ ਆ, ਇਹ ਪਿੰਡਾਂ ਦੇ ਵਿੱਚ ਜਿੰਨੀਆਂ ਸਾਡੀਆਂ ਇਕਾਈਆਂ ਹੈਗੀਆਂ, ਉਹਨਾਂ ਦੇ ਪ੍ਰਧਾਨ, ਸਕੱਤਰ ਅਤੇ ਜਿਹੜੇ ਮੇਨ ਅਹੁਦੇਦਾਰ ਹੈਗੇ ਆ, ਉਹਨਾਂ ਨੂੰ ਬੁਲਾ ਕੇ ਇਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕਮੇਟੀ ਪਲੱਸ ਸਾਡੇ ਸੂਬਾਈ ਆਗੂ ਰਮਿੰਦਰ ਸਿੰਘ ਪਟਿਆਲਾ, ਜੋ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੀ ਲੀਡਰ ਹੈਗੇ ਆ, ਉਹ ਵੀ ਖਾਸ ਤੌਰ 'ਤੇ ਉਹਨਾਂ ਨੇ ਸ਼ਮੂਲੀਅਤ ਕੀਤੀ ਹੈਗੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਅੱਜ ਸਥਿਤੀ ਬਣੀ ਆ ਕਿ ਜਿਹੜੀ 24 ਤਰੀਕ ਨੂੰ ਮਹਾਪੰਚਾਇਤ ਸਮਰਾਲੇ ਵਿਖੇ ਹੋ ਰਹੀ ਆ, ਜਿਹੜੀ ਕਿ ਕਹਿ ਲਈਏ ਅੱਜ ਤੱਕ ਇਤਿਹਾਸਕ ਇਕੱਠ ਦਾ ਅਨੁਮਾਨ ਲਗਾਇਆ ਜਾ ਸਕਦਾ ਕਿ ਅੱਜ ਤੱਕ ਦੇ ਸਭ ਤੋਂ ਵੱਡੀ ਮਹਾਪੰਚਾਇਤ ਕਿਸਾਨਾਂ ਦੀ ਹੋਣ ਜਾ ਰਹੀ ਆ ਉਹ, ਅਤੇ ਉਹਦੇ ਵਿੱਚ ਜਿਹੜੀ ਉਸਦੇ ਪ੍ਰੈਸ਼ਰ ਦੇ ਵਜੋਂ ਜਿਹੜੀ ਨੀਤੀ ਦੇ ਖਿਲਾਫ ਜਿਹੜੀ ਮਹਾਪੰਚਾਇਤ ਉਲੀਕੀ ਸੀਗੀ, ਉਹ ਸਰਕਾਰ ਨੇ ਸੰਯੁਕਤ ਕਿਸਾਨ ਮੋਰਚੇ ਦੇ ਪ੍ਰਭਾਵ ਹੇਠ ਉਹਨੂੰ ਵਾਪਸ ਲਿਆ। ਪਹਿਲਾਂ ਉਹਨੂੰ ਨੋਟੀਫਾਈ ਇਹ ਕੀਤਾ ਕਿ ਜਿਹੜੀ 14 ਮਈ ਨੂੰ ਇਹਨਾਂ ਨੇ ਉਹ ਲੈਂਡ ਪੂਲਿੰਗ ਪੋਲਿਸੀ ਲੈ ਕੇ ਆਇਆ, ਉਹਨੂੰ ਰੱਦ ਕਰਨ ਦੀ ਨੋਟੀਫਿਕੇਸ਼ਨ ਜਾਂ ਕਹਿ ਲਈਏ ਉਹਨਾਂ ਨੇ ਆਖਿਆ ਕਿ ਉਹ ਰੱਦ ਕਰ ਰਹੇ ਹੈਗੇ ਆ। ਉਹਦੇ ਵਿੱਚ ਨੁਕਤੇ ਕੱਢ ਕੇ ਸੰਯੁਕਤ ਕਿਸਾਨ ਮੋਰਚੇ ਨੇ ਕਿਹਾ ਕਿ ਜਿਹੜੀਆਂ ਉਸ ਤੋਂ ਬਾਅਦ ਜਿਹੜੀ ਪੋਲਿਸੀ ਲੈ ਕੇ ਆਏ ਹੋ, ਜਿਹੜੀ ਹਾਲੇ ਵੀ ਸਟੈਂਡ ਕਰਦੀ ਹੈਗੀ ਆ, ਜਿੰਨਾ ਟਾਈਮ ਉਹਨੂੰ ਡੀ ਨੋਟੀਫਾਈ ਨਹੀਂ ਕਰਦੇ ਹੈਗੇ ਤੁਸੀਂ, ਓਨਾ ਟਾਈਮ ਸਾਡਾ ਉਹ ਸੰਘਰਸ਼ ਉਸ ਤਰ੍ਹਾਂ ਰਹੂਗਾ। ਅਤੇ ਉਹ 'ਚ ਅਸੀਂ 20 ਅਗਸਤ ਤੱਕ ਦਾ ਟਾਈਮ ਦਿੱਤਾ ਸੀਗਾ ਸਰਕਾਰ ਨੂੰ, ਪਰ ਜਿਹੜਾ ਸਰਕਾਰ ਨੇ ਉਹ ਮੰਨ ਲਿਆ ਹੈਗਾ ਕਿ ਉਹਨੂੰ ਡੀ ਨੋਟੀਫਾਈ ਕਰਤਾ। ਅਸੀਂ ਇਹ ਤੁਹਾਡਾ ਵੀ ਧੰਨਵਾਦ ਕਰਦੇ ਹੈਗੇ ਹਾਂ, ਕਿਉਂਕਿ ਮੀਡੀਆ ਰਾਹੀਂ ਵੀ ਇਹ ਚਰਚਾ ਗਈ ਹੈਗੀ ਆ, ਲੋਕਾਂ ਦਾ ਇਹ ਜਿੱਤ ਦਾ ਜਸ਼ਨ ਹੈਗਾ ਜਿਹੜਾ ਮਨਾਉਣ ਵਾਸਤੇ 24 ਤਰੀਕ ਨੂੰ ਅਸੀਂ ਮਹਾਪੰਚਾਇਤ ਉਹ ਰੱਖੀ ਹੈਗੀ ਆ। ਇਹਦੇ ਨਾਲ ਨਾਲ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਸਮਾਰਟ ਚਿੱਪ ਮੀਟਰਾਂ ਦਾ ਬਹੁਤ ਵੱਡਾ ਮੁੱਦਾ ਹੈਗਾ, ਜਿਹੜੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਅਸੀਂ ਪੰਜਾਬ 'ਚ ਚਿੱਪ ਮੀਟਰ ਉਸ ਤਰ੍ਹਾਂ ਲਾਗੂ ਨਹੀਂ ਕਰਨੇ, ਉਹ ਚਿੱਪ ਨਹੀਂ ਚੱਲੇਗੀ, ਉਸ ਤਰ੍ਹਾਂ ਤੁਹਾਡੇ ਬਿੱਲ ਨਹੀਂ ਆਉਣਗੇ, ਇਹ ਹਲੇ ਮਤਲਬ ਕਿ ਜਿੰਨਾ ਵੀ ਇਕੱਲੇ ਮੀਟਰ ਲਾਏ ਜਾਣਗੇ। ਉਹ ਤੁਸੀਂ ਦੇਖੋ ਬਸ ਆਪਣੇ ਜੀਰਕਪੁਰ ਦੇ ਇਲਾਕੇ ਦੇ ਵਿੱਚ ਉਹ ਮਤਲਬ ਕਿ ਮੀਟਰ ਜਿਹੜੇ ਹੈਗੇ ਆ, ਉਹ ਉਹਨਾਂ ਦੇ ਬਿੱਲ ਉਸ ਤਰ੍ਹਾਂ ਆਉਣ ਲੱਗ ਗਏ ਹੈਗੇ ਆ। ਇਹਦੇ ਨਾਲ ਨਾਲ ਜਿਹੜੇ MSP ਦਾ ਮੁੱਦਾ ਹੈਗਾ, ਕਰਜ਼ੇ ਦੇ ਸਵਾਲ ਹੈਗੇ ਆ, ਇਹ ਸਾਰੇ ਮੁੱਦਿਆਂ ਤਹਿਤ ਅਸੀਂ ਬਲਾਕ ਪਾਤੜਾਂ ਦੇ ਵਿੱਚੋਂ ਮਤਲਬ ਕਿ ਵੱਡੀ ਗਿਣਤੀ 'ਚ ਹਰੇਕ ਪਿੰਡ ਦੇ ਵਿੱਚੋਂ ਬੱਸਾਂ ਭਰ ਕੇ ਇਹ ਜਿਹੜਾ ਆਪਣਾ ਪ੍ਰੋਗਰਾਮ 24 ਦਾ, ਉਹਦੇ ਵਾਸਤੇ ਲਾਮਬੰਦੀ ਕਰਨ ਵਾਸਤੇ ਅੱਜ ਇੱਥੇ ਮੀਟਿੰਗ ਸੱਦੀ ਗਈ ਸੀ।
ਕਾਫੀ ਵੱਡੇ ਮੁੱਦੇ ਆ ਕਿਸਾਨਾਂ ਦੇ, ਕਿਉਂਕਿ ਕਿਸਾਨ ਜਥੇਬੰਦੀਆਂ ਵੱਲੋਂ ਹਮੇਸ਼ਾ ਹੀ ਕੋਈ ਨਾ ਕੋਈ ਪ੍ਰੋਗਰਾਮ ਉਲੀਕ ਕੇ, ਮੀਟਿੰਗਾਂ ਕਰਕੇ ਔਰ ਵੱਡੇ ਡਿਸੀਜਨ ਲਏ ਜਾਂਦੇ ਆ। ਉਸੇ ਤਰ੍ਹਾਂ ਹੀ ਇਹ ਜਿਹੜਾ 24 ਤਰੀਕ ਦਾ ਇਹਨਾਂ ਵੱਲੋਂ ਡਿਸੀਜਨ ਲਿਆ ਗਿਆ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ 'ਤੇ ਹੀ ਇਹ ਮੀਟਿੰਗਾਂ ਚੱਲ ਰਹੀਆਂ ਔਰ ਉਸ ਸੱਦੇ 'ਤੇ ਹੀ ਜਿਹੜਾ ਕਿ ਵੱਡਾ ਇਹਨਾਂ ਦਾ ਇਕੱਠ ਕਰਕੇ ਉੱਥੇ ਸਰਕਾਰ ਦੇ ਜਿਹੜੇ ਕੀਤੇ ਕੋਈ ਵੀ ਕਿਸਾਨਾਂ ਦੇ ਵਿਰੁੱਧ ਕਾਨੂੰਨ ਬਣਾਏ ਜਾਂ ਕੋਈ ਕਿਸੇ ਤਰ੍ਹਾਂ ਦੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਆ, ਤਾਂ ਉਹਦੇ ਖਿਲਾਫ ਡਟ ਕੇ ਲੜਨ ਵਾਸਤੇ ਵੱਡਾ ਇੱਕ ਸੰਘਰਸ਼ ਵਿੱਢਿਆ ਹੋਇਆ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਜਿਹੜਾ ਇਹ ਸੰਘਰਸ਼ ਦੇ ਵਿੱਚ ਅੱਜ ਦੀ ਜਿਹੜੀ ਰੂਪਰੇਖਾ ਸੀ ਔਰ ਜਿਹੜਾ ਇਸ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਦਾ ਇਕੱਠ ਦੇਖਣ ਨੂੰ ਮਿਲੂਗਾ। ਔਰ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ, ਔਰ ਤੁਹਾਡੇ ਕੋਲ ਕੀ ਅਹੁਦਾ, ਤੁਸੀਂ ਵੀ ਦੱਸਿਓ।
ਜ਼ਿਲ੍ਹਾ ਖਜ਼ਾਨਚੀ ਜੀ ਕੁਲਵੀਰ ਸਿੰਘ ਟੋਡਰਪੁਰ ਜੀ।
ਅੱਜ ਦਾ ਜਿਹੜੇ ਤੁਹਾਡੀਆਂ ਮੀਟਿੰਗਾਂ ਕੀਤੀਆਂ, ਕੀ ਲੱਗਦਾ ਤੁਹਾਨੂੰ ਕਿ ਸਰਕਾਰ ਇਹ ਜਿਹੜੇ ਤੁਹਾਡੇ 24 ਤਰੀਕ ਵਾਲੇ ਜਿਹੜੇ ਜ਼ੋਰਦਾਰ ਇਕੱਠ ਨਾਲ ਕਿਸ ਤਰ੍ਹਾਂ ਦਾ ਸਰਕਾਰ ਤੇ ਅਸਰ ਪਊਗਾ?
ਬਿਲਕੁਲ ਇਹ ਅਸਰ ਦਿਖ ਰਿਹਾ ਜੀ। ਜਿਸ ਤਰ੍ਹਾਂ ਦਾ ਪਿੰਡਾਂ ਦੇ ਵਿੱਚ ਇਸ ਪਾਲਿਸੀ ਦੇ ਖਿਲਾਫ ਬਹੁਤ ਸਖਤ ਵਿਰੋਧ ਸੀ, ਰੋਸਾ ਸੀ ਲੋਕਾਂ ਨੇ ਸਰਕਾਰ ਦਾ, ਜੇ ਕਹਿਣਾ ਪਿੰਡਾਂ ਦੇ ਵਿੱਚ ਇਹਨਾਂ ਦਾ ਆਗੂਆਂ ਦਾ ਵੜਨਾ ਬੰਦ ਕਰ ਦਿੱਤਾ ਸੀ, ਇਹਨਾਂ ਦੇ ਅਹੁਦੇਦਾਰ ਲਗਾਤਾਰ ਅਸਤੀਫੇ ਦੇ ਰਹੇ ਸੀ। ਇਸ ਨੂੰ ਇਹ ਲਗਾਤਾਰ ਸੰਘਰਸ਼ ਦੀ ਬਦੌਲਤ ਜਿਹੜਾ ਇਹ ਲਗਾਤਾਰ ਰੋਸ ਪ੍ਰਦਰਸ਼ਨ ਲੋਕ ਕਰ ਰਹੇ ਸੀ, ਇਹਦੇ ਕਰਕੇ ਸਰਕਾਰ ਨੂੰ ਜਿਹੜਾ ਉਹ ਪਿੱਛੇ ਹਟਣਾ ਪੈ ਗਿਆ। ਲੈਂਡ ਪੂਲਿੰਗ ਪਾਲਿਸੀ ਜਿਹੜਾ ਉਹ ਕੱਲ੍ਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਫੈਸਲਾ ਕੀਤਾ ਉਹਨਾਂ ਨੇ, ਵਾਪਸ ਲਈ ਹੈਗੀ ਆ। ਇਸ ਤਰ੍ਹਾਂ ਜਿਹੜੇ ਬਾਕੀ ਮਾਮਲੇ ਹੈਗੇ ਨੇ, FTA ਹੈਗੇ ਆ, ਫਰੀ ਵਪਾਰ ਮੁਕਤ ਸਮਝੌਤਾ ਜਿਹੜਾ ਅਮਰੀਕਾ ਨਾਲ ਮੋਦੀ ਸਰਕਾਰ ਕਰਨ ਜਾ ਰਹੀ ਹੈਗੀ ਆ, ਚਾਹੇ ਉਹ ਖਾਦਾਂ ਦਾ ਹੈਗੇ ਆ, ਇਹ ਸਾਰੇ ਮਾਮਲਿਆਂ ਨੂੰ ਲੈ ਕੇ ਉਹ ਰੈਲੀ ਜਿਹੜੀ ਉਹ 24 ਤਰੀਕ ਨੂੰ ਜਿਹੜੀ ਸਮਰਾਲੇ ਹੋ ਰਹੀ ਹੈਗੀ ਆ, ਉਹਦੀ ਤਿਆਰੀ ਪਿੰਡਾਂ ਦੇ ਵਿੱਚ ਵੱਡੇ ਪੱਧਰ 'ਤੇ ਚੱਲ ਰਹੀ ਹੈਗੀ ਆ। ਅਤੇ ਇਸੇ ਤਰ੍ਹਾਂ ਜਿੰਨਾ ਚਿਰ ਸਮਾਂ ਸਰਕਾਰਾਂ ਇਸ ਤਰ੍ਹਾਂ ਮਸਲੇ ਨਹੀਂ ਜਿੰਨਾ ਚਿਰ ਕਿਸਾਨਾਂ ਦੇ ਹੱਲ ਹੁੰਦੇ, ਉਸੇ ਤਰ੍ਹਾਂ ਜਿਹੜਾ ਸੰਘਰਸ਼ ਹੈ ਜਿਹੜਾ ਉਹ ਜਾਰੀ ਰਹੂਗਾ ਜੀ।
ਬਹੁਤ ਹੀ ਇੱਕ ਵੱਡਾ ਇਹਨਾਂ ਵੱਲੋਂ ਕਦਮ ਹੁਣ ਇਸ ਵਕਤ ਜਿਹੜਾ ਕਿ ਰੈਲੀ ਕਰਕੇ ਚੱਕਣ ਜਾ ਰਹੇ ਨੇ, ਜਿੱਥੇ ਇਹ ਪੰਜਾਬ ਦੇ ਵਿੱਚ ਕੋਨੇ-ਕੋਨੇ ਤੋਂ ਜਿਹੜੇ ਪਹੁੰਚਣਗੇ ਕਿਸਾਨ ਔਰ ਕਿਸਾਨ ਜਥੇਬੰਦੀਆਂ ਦਾ ਵੀ ਉੱਥੇ ਜਿਹੜਾ ਭਾਰੀ ਜਮਾਵੜਾ ਹੋਵੇਗਾ। ਦੇਖਣਾ ਹੋਵੇਗਾ ਕਿ ਸਰਕਾਰ ਤੇ ਇਹਨਾਂ ਦਾ ਕਿੰਨਾ ਅਸਰ।